ਤੁਸੀਂ ਇਹਨੂੰ ਜਦੋਂ ਜਦੋਂ ਇਹ ਅੱਲ ਪੈ ਜਾਣੀ ਵੀ ਇਹ ਤਾਂ N G O ਤੋਂ ਪੈਸਾ ਖਾ ਗਏ, ਇਹ ਬਹੁਤ ਘਾਤਕ ਗੱਲ ਹੈ। ਕੀ ਇਹ ਫੈਮਿਲੀ ਚ ਅੱਗੇ ਦੀ ਅੱਗੇ ਜ਼ਿੰਦਗੀ 'ਚ ਤੁਹਾਨੂੰ ਤੰਗ ਕਰੂਗੀ ਗੱਲ? ਮੈਂ ਇਸ ਗੱਲ ਕਰਕੇ ਤੁਹਾਨੂੰ ਸਵਾਲ ਕਰ ਰਿਹਾ।
ਫਿਰ N G O ਬੰਦ ਕਰ ਦੇਣੀ ਚਾਹੀਦੀ ਹੈ। ਜੇ ਮੈਂ ਇਸ ਗੱਲ ਨੂੰ ਦਿਲ ਤੇ ਲੈ ਜਾਵਾਂ ਕਿ ਯਾਰ ਕੱਲ੍ਹ ਨੂੰ ਮੇਰੇ ਮੁੰਡੇ ਨੂੰ ਵੀ ਕੋਈ ਕਹੂਗਾ ਜਾਂ ਮੇਰੀ ਕੁੜੀ ਨੂੰ ਵੀ ਕੋਈ ਕਹੂਗਾ ਇਹਦਾ ਤਾਂ ਬਾਪ N G O 'ਚੋਂ ਪੈਸੇ ਖਾਂਦਾ ਸੀ, ਫਿਰ ਮੈਨੂੰ ਬੰਦ ਕਰ ਦੇਣੀ ਚਾਹੀਦੀ ਹੈ। ਜਾਂ ਮੈਨੂੰ ਕੋਈ ਦੱਸ ਦਿਓ ਲੈਟਰ ਕਿੱਥੋਂ ਮਿਲਣਾ, ਇੱਕ ਵਾਰੀ ਮੈਂ ਉਹ 'ਚੋਂ ਗੋ ਥਰੂ ਹੋ ਕੇ ਲੈਟਰ ਲੈ ਲੈਂਦਾ ਕਿ ਭਾਈ ਮੈਂ N G O 'ਚ ਕੁਛ ਨਹੀਂ ਖਾਂਦਾ। ਕੀ ਕਰਨਾ ਚਾਹੀਦਾ ਫਿਰ ਮੈਨੂੰ ਤੁਹਾਡੇ ਤੁਹਾਡੇ ਹਿਸਾਬ ਨਾਲ? ਇੱਕ ਤੁਸੀਂ ਵੀ ਓਪੀਨੀਅਨ ਦਿਓ ਮੈਨੂੰ ਆਪਣਾ, ਕਿਵੇਂ ਸਾਬਤ ਕਰਾਂ ਕਿ N G O 'ਚੋਂ ਮੇਰਾ ਘਰ ਨਹੀਂ ਚੱਲਦਾ? ਜਾਂ ਇਹ ਕਵਾਂ ਕਿ ਕੀੜੇ ਪੈਣ ਮੇਰੇ ਜੇ ਮੈਂ N G O 'ਚੋਂ ਇੱਕ ਰੁਪਿਆ ਵੀ ਘਰ ਲੈ ਕੇ ਜਾਂਦਾ ਹਾਂ, ਕੀ ਕਵਾਂ?
ਜਿਵੇਂ ਹਰਸਿਮਰਤ ਬਾਦਲ ਨੇ ਕਿਹਾ ਸੀ, ਜਿਨ੍ਹਾਂ ਨੇ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਵੇ।
ਦੇਖੋ ਹੁਣ ਇਹ ਗੱਲਾਂ 'ਚ ਤਾਂ ਮੈਂ ਨਹੀਂ ਘਿਰ ਸਕਦਾ।
ਤੁਸੀਂ ਵੀ ਕਹਿ ਦਿਓ ਕਿ ਉਹਦਾ ਕੱਖ ਨਾ ਰਹੇ ਜਿਹੜਾ ਪੈਸਾ ਖਾਂਦਾ ਹੈ।
ਨਹੀਂ ਨਹੀਂ, ਦੁਨੀਆ 'ਚ ਜਿਹੜਾ ਬੰਦਾ ਵੀ ਪੈਸੇ ਖਾਂਦਾ ਉਹਦਾ ਕਿਸੇ ਦਾ ਕੱਖ ਨਾ ਰਵੇ।
ਵੀ ਜਿਹੜਾ ਐਨ ਜੀ ਓ ਚੋਂ ਪੈਸੇ ਖਾਂਦਾ ਉਹਦਾ ਕੱਖ ਨਾ ਰਵੇ।
ਮੈਂ ਹੀ ਹੰਡਰਡ ਹੰਡਰਡ ਪਰਸੈਂਟ
ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਦਿਓ ਉਹਦਾ ਕੱਖ ਨਾ ਰਵੇ।
ਭਾਜੀ ਉਹਦਾ ਤਾਂ ਚਲੋ ਸਬੂਤ ਨਹੀਂ ਨਾ ਮਿਲਿਆ, ਤੁਸੀਂ ਹਰਸਿਮਰਤ ਕੌਰ ਬਾਦਲ ਜੀ ਦੀ ਗੱਲ ਕੀਤੀ ਨਾ, ਉਹਦਾ ਤਾਂ ਸਬੂਤ ਨਹੀਂ ਮਿਲੇ। ਮੇਰੀ N G O ਤਾਂ ਜਿੰਦੀ ਹੈ।
ਨਹੀਂ ਨਹੀਂ, ਇਹ ਸਬੂਤ ਹੀ ਹੈ, ਇਦੋਂ ਵੱਡਾ ਸਬੂਤ ਕੀ ਹੋ ਜਾਊਗਾ?
ਹਾਂ, ਨਹੀਂ ਨਹੀਂ ਨਹੀਂ, ਸਬੂਤ ਇਨ ਦਾ ਸੈਂਸ ਆਫ ਕਿ ਆਪਾਂ ਉਹਦੀ ਵੀ ਕੋਈ ਵੇਟ ਕਰਨੀ, ਆਪਾਂ ਰੱਬ ਦੀ ਵੀ ਕੋਈ ਵੇਟ ਕਰਨੀ ਕਿ ਮੇਰਾ ਬੇੜਾ ਗਰਕ ਕਰੇ। ਪਹਿਲਾਂ ਹੀ ਆ ਜਾਓ ਸ਼ਾਮ ਨੂੰ ਸੱਤ ਤੋਂ ਨੌ ਮਾਡਲ ਟਾਊਨ ਲੁਧਿਆਣੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਬੈਠਦੇ ਹਾਂ,
ਇਹ ਇੱਕ ਹਿੱਸਾ ਹੈ ਵਿਰੋਧ ਵਾਲਾ, ਪਰ ਇੱਕ ਹਿੱਸਾ ਉਹ ਵੀ ਤਾਂ ਹੈ ਜਿਹੜਾ ਤੁਹਾਡੇ ਨਾਲ ਵੀ ਖੜਾ ਹੈ।
ਉਹਨਾਂ ਕਰਕੇ ਚੱਲ ਰਹੇ ਹਾਂ। ਚੱਲਣ ਦਾ ਹੋਰ ਕਾਰਨ।